Thank you sir. Sir, bite ਲੈ ਲਿਆ ਮੈਂ ਥੋੜਾ ਲੇਟ ਹੋ ਗਿਆ ਥੋੜ੍ਹਾ ਜਿਹਾ।
ਥੋੜੀ ਅੱਗੇ ਕਰ, ਥੋੜੀ ਅੱਗੇ।
ਥੋੜਾ ਅੱਗੇ ਕਰ ਲਓ ਕਾਕੇ, ਅੱਗੇ ਕਰ ਲਓ ਗੱਡੀਆਂ ਥੋੜ੍ਹੀਆਂ।
Thank you sir. Sir, bite ਲੈ ਲਿਆ ਮੈਂ ਥੋੜਾ ਲੇਟ ਹੋ ਗਿਆ ਥੋੜ੍ਹਾ ਜਿਹਾ।
ਥੋੜੀ ਅੱਗੇ ਕਰ, ਥੋੜੀ ਅੱਗੇ।
ਥੋੜਾ ਅੱਗੇ ਕਰ ਲਓ ਕਾਕੇ, ਅੱਗੇ ਕਰ ਲਓ ਗੱਡੀਆਂ ਥੋੜ੍ਹੀਆਂ।
ਮੈਂ ਸਰ, ਅੱਜ ਦਾ ਫਲੈਗ ਮਾਰਚ ਕੱਢਿਆ, ਆਖਰ ਮੰਤਵ ਕੀ ਹੈਗਾ ਜੀ?
ਅੱਜ ਦੇ ਫਲੈਗ ਮਾਰਚ ਦਾ ਮੰਤਵ ਜਿਹੜਾ ਕੱਲ੍ਹ ਸਾਡਾ ਪਰਸੋਂ ਸਾਡਾ ਕੌਮੀ ਤਿਉਹਾਰ 15 ਅਗਸਤ, ਜਿਹੜਾ ਸਾਡਾ ਆਜ਼ਾਦੀ ਦਿਵਸ ਹੈ, ਉਸ ਨੂੰ ਮੱਦੇਨਜ਼ਰ ਰੱਖ ਕੇ ਕੱਢਿਆ ਜਾ ਰਿਹਾ ਔਰ ਤਾਂ ਕਿ ਲੋਕਾਂ ਦੇ ਅੰਦਰ ਇੱਕ ਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੋਏ ਤੇ ਲੋਕੀ ਆਪਣੇ ਆਪ ਨੂੰ ਸੁਰੱਖਿਆ ਏਜੰਸੀਆਂ ਦੇ ਅੰਤਰਗਤ ਸੁਰੱਖਿਅਤ ਮਹਿਸੂਸ ਕਰਨ।
ਸਰ, ਬਾਰਡਰ ਦੇ ਨਾਲ ਲੱਗਦਾ ਏਰੀਆ, ਕੀ ਜਨਤਾ ਖੁਦ ਨੂੰ ਸੇਫ ਸਮਝੇ 15 ਅਗਸਤ ਨੂੰ ਲੈ ਕੇ?
ਬਿਲਕੁਲ ਜੀ, ਜਨਤਾ ਬਿਲਕੁਲ ਸੇਫ ਸਮਝੇ। ਬਾਰਡਰ ਇਲਾਕੇ ਦੇ ਵਿੱਚ ਵੀ ਅਸੀਂ ਗਸ਼ਤਾਂ ਵਧਾਈਆਂ ਨੇ, ਨਾਕੇ ਵਧਾਏ ਨੇ, ਅਸੀਂ ਐਕਸਟਰਾ ਫੋਰਸ ਦੀ ਵੀ ਡਿਮਾਂਡ ਕੀਤੀ ਹੈ ਔਰ ਸਾਡਾ ਜਿਹੜਾ ਜ਼ਿਲ੍ਹੇ ਪੱਧਰ ਦਾ ਪ੍ਰੋਗਰਾਮ ਜਿਹੜਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਗੌਰਮੈਂਟ ਕਾਲਜ ਹੋ ਰਿਹਾ, ਸਾਡੇ ਦੀਨਾਨਗਰ ਵੀ ਜਿਹੜਾ local programme government senior secondary ਜਿਹੜਾ ਸਕੂਲ ਹੈ ਸਾਡਾ, ਉੱਥੇ ਵੀ ਹੋ ਰਿਹਾ ਔਰ ਕੋਈ ਡਰਨ ਦੀ ਲੋੜ ਨਹੀਂ, ਕੋਈ ਪੈਨਿਕ ਦੀ ਲੋੜ ਨਹੀਂ, ਖੂਬ ਵੱਧ ਚੜ੍ਹ ਕੇ ਦੇਸ਼ ਭਗਤੀ ਦੀ ਭਾਵਨਾ ਨਾਲ ਇਹ ਤਿਉਹਾਰ ਮਨਾਇਆ ਜਾਏ।
ਸਰ, ਕਹਿੰਦੇ ਨੇ ਕਿ ਜਨਤਾ ਦਾ ਸਹਿਯੋਗ ਪੁਲਿਸ ਨਾਲ ਬਹੁਤ ਜ਼ਰੂਰੀ ਹੁੰਦਾ, ਜਨਤਾ ਨੂੰ ਕੀ ਮੰਗ ਕਰੋਗੇ ਫਿਲਹਾਲ ਜੇ ਕੋਈ ਇਸ ਤਰ੍ਹਾਂ ਦੀ
ਜਨਤਾ ਦੇ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਤਿਉਹਾਰ ਦੇ ਵਿੱਚ ਸ਼ਾਮਲ ਹੋਵੋ, ਵੱਧ ਤੋਂ ਵੱਧ ਇਸ ਨੂੰ ਇੰਜੋਏ ਕਰੋ, ਪਰ ਕਿਸੇ ਦੂਸਰੇ ਦੀ ਆਜ਼ਾਦੀ ਦੇ ਵਿੱਚ ਭੰਗ ਨਾ ਪਾਓ। ਆਜ਼ਾਦੀ ਦਿਵਸ ਨੂੰ ਸਾਰਿਆਂ ਦੀ ਆਜ਼ਾਦੀ ਦਾ ਸਮਝ ਕੇ ਮਨਾਓ। ਔਰ ਇਸ ਤੋਂ ਇਲਾਵਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਇਤਲਾਹ ਪੁਲਿਸ ਨੂੰ ਦੇਣੀ ਆ, ਬਿਲਕੁਲ ਸੱਚੀ ਇਤਲਾਹ ਦਿੱਤੀ ਜਾਏ ਤਾਂ ਕਿ ਕਿਸੇ ਕਿਸਮ ਦਾ ਪੈਨਿਕ ਨਾ ਕ੍ਰੀਏਟ ਹੋਵੇ ਤੇ ਪੁਲਿਸ ਦਾ ਕੀਮਤੀ ਸਮਾਂ ਜਿਹੜਾ ਅਜਾਈਂ ਬਰਬਾਦ ਨਾ ਹੋਵੇ।